ਇਹ ਛੋਟੀ ਬੱਚੀ ਸੀ, ਇਹਦੀ ਉਮਰ ਕਰੀਬ 12-13 ਸਾਲ ਹੈਗੀ ਹੈ ਤੇ ਇੱਥੇ ਅਸੀਂ FIR number ਪਹਿਲਾਂ 51 ਪੌਕਸੋ ਐਕਟ ਤੇ ਦਰਜ ਹੋਈ ਸੀ। ਇਹ ਵਾਪਸ ਆਉਣ ਤੋਂ ਬਾਅਦ ਫਿਰ ਜਿਹੜਾ ਲੜਕਾ ਸੀ ਉਹ ਵਰਗਲਾ ਕੇ ਲੈ ਗਿਆ ਸੀ ਉਹਨੂੰ ਤੇ ਦਬਾਅ ਪਾਉਂਦਾ ਸੀ ਰਾਜੀਨਾਮਾ ਕਰਨ ਦਾ। ਤੇ ਇਹ ਲੜਕੀ ਜਿਹੜੀ ਉਹ ਗੰਨਿਆ ਪਿੰਡ ਨੂੰ ਬਿਲੋਂਗ ਕਰਦੀ ਹੈ ਤੇ ਦੋਸ਼ੀ ਜਿਹੜਾ ਵਾ ਉਹ ਬੂਟਾਂ ਦੀਆਂ ਛੰਨਾ ਪੈਂਦਾ ਥਾਣਾ ਮਹਿਤਪੁਰ, ਉੱਥੇ ਨੂੰ ਬਿਲੋਂਗ ਕਰਦਾ ਹੈਗਾ। ਇਹਨਾਂ ਨੂੰ ਸਾਡੇ ਵੱਲੋਂ ਦੋ, ਸਾਡੇ ਮਾਨਯੋਗ SSP ਸਾਹਿਬ ਵੱਲੋਂ ਦਿਸ਼ਾ ਨਿਰਦੇਸ਼ ਤੇ ਅਸੀਂ ਦੋ ਟੀਮਾਂ ਤਿਆਰ ਕੀਤੀਆਂ ਸਨ, ਜਿਸ 'ਚ ਅਸੀਂ CIA ਦੀ ਮਦਦ ਵੀ ਲਈ ਸੀ। ਸਾਡੇ ਵੂਮਨ ਇੰਸਪੈਕਟਰ ਮੀਨਾ ਕੁਮਾਰੀ ਸੀ, ਸਾਡੇ ਕੰਸਰਨਡ SHO Rajiv Kapoor ਸੀ। ਇਹ ਦੋਨਾਂ ਟੀਮਾਂ ਨੂੰ ਬੜੀ ਸਫਲਤਾ ਮਿਲੀ। ਇਹਨੂੰ ਫਿਰੋਜ਼ਪੁਰ ਦੇ ਲਾਗੋਂ ਅਸੀਂ ਜਿਹੜਾ ਦੋਸ਼ੀ ਆ ਉਹਨੂੰ ਅਰੈਸਟ ਕਰ ਲਿਆ ਗਿਆ, ਲੜਕੀ ਬਰਾਮਦ ਕਰ ਲਈ ਗਈ ਹੈ। ਕਾਨੂੰਨ ਅਨੁਸਾਰ ਅਸੀਂ ਜੋ ਕਾਰਵਾਈ ਆ ਉਹ ਅਮਲ 'ਚ ਲਿਆ ਕੇ ਤੇ ਇਹਨੂੰ ਆਨਰੇਬਲ ਕੋਰਟ ਦੇ ਵਿੱਚ ਪੇਸ਼ ਕਰਾਂਗੇ।
ਸਰ, ਇਹ ਕਿਤੇ ਆਪਣੇ ਰਿਲੇਟਿਵ ਦੇ ਸੀਗੇ, ਕਿੱਥੇ ਸੀਗੇ ਜੀ ਇਹ ਦੋਨੋਂ ਜਣੇ?
ਇਹ ਦੋਸ਼ੀ ਜਿਹੜੇ ਸੀ ਅਸੀਂ ਇਨਫੋਰਮੇਸ਼ਨ ਦੇ ਆਧਾਰ ਤੇ ਹੀ ਫਿਰੋਜ਼ਪੁਰ ਤੋਂ ਅਸੀਂ ਜਿਹੜੇ ਸੀ ਉਹ ਅਰੈਸਟ ਕੀਤੇ ਨੇ।
ਜਿਹੜਾ ਇਹ ਸੂ ਮੋਟੋ ਲਿਆ ਸੀਗਾ ਸਰ, ਉਹ 3 ਦਿਨ ਦਾ ਮਹਿਲਾ ਕਮਿਸ਼ਨ ਨੇ ਵੀ ਸਮਾਂ ਦਿੱਤਾ ਸੀਗਾ ਜੀ। ਉਹ ਉਸ ਤੋਂ ਪਹਿਲਾਂ ਹੀ ਪੁਲਿਸ ਨੇ ਸਫਲਤਾ ਹਾਸਲ ਕੀਤੀ ਹੈ ਜੀ। ਜਿੱਦਾਂ ਕਿਡਨੈਪਿੰਗ ਦਾ ਵੀ ਕੋਈ ਮਾਮਲਾ ਹੈਗਾ ਜੀ, ਜਿੱਦਾਂ ਇਹ ਕਾਫੀ ਸੋਸ਼ਲ ਮੀਡੀਆ ਤੇ ਇਸ ਗੱਲ ਦਾ ਚੱਲ ਰਿਹਾ ਸੀ, ਕਿਡਨੈਪ ਕੀਤੀ ਗਈ ਹੈ ਕੁੜੀ, ਕੋਈ ਪਰਚਾ ਖਾਰਜ ਕਰਨ ਨੂੰ, ਉਹਦੇ ਵਿੱਚ ਕਿੰਨੀ ਕੁ ਸੱਚਾਈ ਹੈ ਜੀ?
ਉਹਦੇ ਵਿੱਚ ਇਸ ਤਰ੍ਹਾਂ ਜੀ, ਇਹ ਜਿਹੜਾ ਮਾਨਯੋਗ ਆਨਰੇਬਲ ਵੂਮਨ ਕਮਿਸ਼ਨ ਨੇ ਲਿਆ ਸੀ ਆਪਣਾ ਸੂਮੋਟੋ, ਉਹਨਾਂ ਨੇ ਸਮਾਂ ਦਿੱਤਾ ਸੀ, ਪਰ ਅਸੀਂ ਇਹਨੂੰ FIR ਦਰਜ ਹੋਣ ਤੋਂ, ਜਿਹੜੀ ਸੈਕੰਡ FIR ਦਰਜ ਹੋਈ ਹੈ, ਉਹਨੂੰ ਅਸੀਂ 24 ਤੇ ਟੈਕਨੀਕਲ ਤੌਰ ਦੇ ਉੱਤੇ ਤੇ ਹਿਊਮਨ ਇੰਟੈਲੀਜੈਂਸ ਨਾਲ ਇਹਨੂੰ ਜਿਹੜਾ ਕਵਰ ਕਰਦਿਆਂ ਹੋਇਆ ਇਹਨਾਂ ਇਸ 'ਚ ਸਫਲਤਾ ਹਾਸਲ ਕੀਤੀ ਹੈ ਤੇ ਇਹ ਅਕਿਊਜ਼ ਨੂੰ ਜਿਹੜਾ ਅਰੈਸਟ ਕਰ ਲਿਆ ਗਿਆ।
ਕਿਡਨੈਪਿੰਗ ਦਾ ਕਿੰਨਾ ਕੁ ਸਰ ਇਹਦੇ ਵਿੱਚ ਸੱਚ ਹੈ ਕਿ ਇਹਨੂੰ ਕਿਡਨੈਪ ਕੀਤਾ ਗਿਆ ਲੜਕੀ ਨੂੰ? ਉਹ ਹੈਗੀ ਇੱਦਾਂ ਦੀ ਗੱਲਬਾਤ ਕੋਈ ਵੀ, ਉਹ ਵੀ ਧਾਰਾ ਜੁੜੀ ਹੈ ਨਾਲ ਦੀ FIR ਦੇ ਵਿੱਚ?
FIR ਦੇ ਵਿੱਚ ਜਿਹੜੀ ਆ ਕੋਈ ਵੀ ਕਿਸੇ ਲੜਕੀ ਨੂੰ ਲੈ ਕੇ ਜਾਂਦਾ ਤੇ ਜਦੋਂ ਕਿਡਨੈਪ ਦੇ ਵਿੱਚ ਉਹ ਕੰਸਰਨ ਧਾਰਾ ਜਿਹੜੀ ਆ BNS ਦੇ ਵਿੱਚ ਲਾਅ ਮੁਤਾਬਕ ਜਿਹੜੀ ਉਹ ਲਾਈ ਜਾਂਦੀ ਹੈਗੀ ਆ। ਇਹ 'ਚ ਦੋ FIR ਦਰਜ ਨੇ, ਦੋਨਾਂ ਮੁਕੱਦਮਿਆਂ ਦੇ ਵਿੱਚ ਹੀ ਇਹ ਜਿਹੜਾ ਹੈਗਾ ਲੜਕਾ ਇਹਦੀ ਅਰੈਸਟ ਪਾਈ ਜਾਵੇਗੀ।
ਤੇ ਹੁਣ ਇਹ ਪਰਿਵਾਰਕ ਮੈਂਬਰਾਂ ਨੂੰ ਸਪੁਰਦ ਕਰ ਦਿੱਤੀ ਹੈ ਜੀ ਲੜਕੀ?
ਉਹ ਅਸੀਂ ਪ੍ਰੋਸੀਡ ਕਰ ਰਹੇ ਹਾਂ, ਹਜੇ ਫੜ ਕੇ ਹੀ ਲਿਆਏ ਹਾਂ ਤੇ ਉਹਦੇ ਮੁਤਾਬਕ ਜੋ ਬਣਦਾ ਕਰ ਦਾਂਗੇ ਜੀ।
ਮੈਡੀਕਲ ਵਗੈਰਾ ਵੀ ਸਰ ਕੋਈ?
ਹਾਂ, ਇਹਦਾ ਮੈਡੀਕਲ ਲੜਕੀ ਦਾ ਹੋਵੇਗਾ ਜੀ। ਮੈਡੀਕਲ ਦੇ ਵਿੱਚ ਕੋਈ ਆਉਂਦਾ ਸਾਹਮਣੇ ਸਪਸ਼ਟ ਆਉਂਦਾ ਤੇ ਜੋ ਅਕੋਰਡਿੰਗ ਟੂ ਮੈਡੀਕਲ ਇਹ ਜੁਰਮ ਦੇ ਵਿੱਚ ਵਾਧਾ ਕੀਤਾ ਜਾਵੇਗਾ।
15 ਤਰੀਕ ਨੂੰ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਵਾਇਰਲ ਹੁੰਦੀ ਹੈ ਕਿ ਇੱਕ ਬੱਚੀ ਨੂੰ ਕਿਡਨੈਪ ਕੀਤਾ ਜਾਂਦਾ, ਮਾਈਨਰ ਬੱਚੀ ਹੁੰਦੀ ਹੈ, ਜਿਸ ਤੋਂ ਬਾਅਦ ਇਹ ਵੀਡੀਓ ਜਿਹੜਾ ਸੋਸ਼ਲ ਮੀਡੀਆ ਤੋਂ ਵਾਇਰਲ ਹੋਣ ਤੋਂ ਬਾਅਦ ਪੰਜਾਬ ਮਹਿਲਾ ਕਮਿਸ਼ਨ ਵੱਲੋਂ ਇਸ ਦਾ ਸੂਓ ਮੋਟੋ ਨੋਟਿਸ ਵੀ ਲਿਆ ਜਾਂਦਾ ਹੈ ਤੇ ਇੱਕ ਪੁਲਿਸ ਟੀਮ ਦਾ ਗਠਨ ਕਰਕੇ 3 ਦਿਨ ਦੇ ਵਿੱਚ ਜਿਹੜਾ ਜਵਾਬ ਮੰਗਿਆ ਜਾਂਦਾ ਹੈ। ਜਿਨ੍ਹਾਂ ਨੇ ਸੋਸ਼ਲ ਮੀਡੀਆ ਤੇ ਆਵਾਜ਼ ਚੱਕੀ ਹੁੰਦੀ ਹੈ ਪੀੜਤ ਪਰਿਵਾਰ ਦੀ, ਉਹ ਸ਼ਖਸ ਸਾਡੇ ਨਾਲ ਮੌਜੂਦ ਨੇ, ਕਾਂਗਰਸੀ ਆਗੂ ਰਜਿੰਦਰ ਸੰਧੂ ਹੋਣੀ ਸਾਡੇ ਨਾਲ ਮੌਜੂਦ ਨੇ। ਸੰਧੂ ਸਾਹਿਬ, ਵੀਡੀਓ ਵਾਇਰਲ ਹੋਈ ਸੀਗੀ ਤੇ ਕਾਫੀ ਜਿਹੜਾ ਹੈ ਇਹ ਸੁਰਖੀਆਂ ਵੀ ਬਣਿਆ ਹੈ। ਮਾਮਲਾ ਜਿਹੜਾ ਉਹ ਧਿਆਨ ਦੇ ਵਿੱਚ ਹੈ ਕਿ ਮਾਈਨਰ ਬੱਚੀ ਹੈ 12 ਸਾਲ ਦੀ, ਕਿ ਉਹਨੂੰ ਕਿਡਨੈਪ ਕੀਤਾ ਗਿਆ ਹੈ ਤੇ ਜਿਹੜਾ ਜਿਵੇਂ ਤੁਸੀਂ ਆਪਣੀ ਵੀਡੀਓ ਦੇ ਵਿੱਚ ਦੱਸ ਵੀ ਰਹੇ ਹੈ ਕਿ ਮਾਮਲਾ ਜਿਹੜਾ ਪਹਿਲਾਂ ਦਰਜ ਹੋਇਆ ਇੱਕ, ਉਹਨੂੰ ਰੱਦ ਕਰਾਉਣ ਦੇ ਲਈ ਇਹ ਸਭ ਕੁਝ ਡਰਾਮਾ ਜਿਹੜਾ ਕੀਤਾ ਗਿਆ ਜਾਂ ਜਿਹੜਾ ਹੈ ਬੱਚੇ ਦੀ ਕਿਡਨੈਪਿੰਗ ਕੀਤੀ ਗਈ ਹੈ, ਉਹ ਸਾਰਾ ਬਰੀਫ ਕਰ ਦਿਓ ਤੇ ਹੁਣ ਉਹਦੇ ਵਿੱਚ ਅਪਡੇਟ ਕੀ ਹੈਗੀ?
ਹਾਂਜੀ, ਉਹ ਜਿਹੜੀ ਵੀਡੀਓ ਸੀਗੀ ਜਿਹਦੇ ਵਿੱਚ ਆਪਾਂ ਦੇਖ ਰਹੇ ਹਾਂ, ਤੁਸੀਂ ਸਾਰਿਆਂ ਨੇ ਸੋਸ਼ਲ ਮੀਡੀਆ ਦੇਖੀ ਸੀ, ਇੱਕ ਬੱਚੀ ਸੀਗੀ 12 ਸਾਲ ਦੀ, ਉਹਦੇ ਮਾਪੇ ਨੇ ਮੇਰੇ ਤੱਕ ਅਪਰੋਚ ਕੀਤੀ ਸੀਗੀ। ਉਹ ਆਏ ਸੀ ਤੇ ਉਹਨੇ ਦੱਸਿਆ ਕਿ ਕਿਵੇਂ ਅੱਜ ਤੋਂ ਇੱਕ ਮਹੀਨਾ ਪਹਿਲਾਂ ਇੱਕ ਪੋਕਸੋ ਐਕਟ ਦੇ ਅਧੀਨ ਇੱਕ FIR ਦਰਜ ਕੀਤੀ ਜਾਂਦੀ ਹੈ ਥਾਣਾ ਫਿਲੌਰ ਦੇ ਵਿੱਚ, ਪਰ ਪੋਕਸੋ ਐਕਟ ਇੱਕ ਸੰਗੀਨ ਜਿਹੜਾ ਐਕਟ ਆ, ਇੱਕ ਬਹੁਤ ਸਖਤ ਧਾਰਾਵਾਂ ਦੇ ਵਿੱਚ ਪਰਚਾ ਦਰਜ ਹੋਣ ਦੇ ਬਾਵਜੂਦ ਵੀ ਉਹ ਜਿਹੜੀ ਉਹਦੇ ਵਿੱਚ ਕੋਈ ਗ੍ਰਿਫਤਾਰੀ ਜਾਂ ਕੋਈ ਵੀ ਛਾਪੇਮਾਰੀ ਨਹੀਂ ਕੀਤੀ ਗਈ ਤੇ ਉਹ ਪੀੜਤ ਪਰਿਵਾਰ ਜਿਹੜਾ ਉਹ ਬਹੁਤ ਦੁਖੀ ਸੀਗਾ। ਪਰ ਇਨ ਬਿਟਵੀਨ ਉਹਦੇ ਵਿੱਚ ਹੀ ਕੁੜੀ ਜਦੋਂ ਪੀੜਤ ਪਰਿਵਾਰ ਨੂੰ ਮਿਲ ਜਾਂਦੀ ਆ ਤਾਂ ਫਿਰ ਇੱਕ ਵਾਰੀ ਜੋ ਦੋਸ਼ੀ ਪਰਿਵਾਰ ਆ ਉਹਨੇ ਕੁੜੀ ਨੂੰ ਕਿਡਨੈਪ ਕੀਤਾ। ਕਿਡਨੈਪ ਕਰਕੇ ਪੀੜਤ ਪਰਿਵਾਰ ਨੂੰ ਸੱਦਿਆ ਆਪਣੇ ਕੋਲ ਅਤੇ ਦੱਸਿਆ ਕਿ ਤੁਹਾਡੀ ਕੁੜੀ ਆ ਸਾਹਮਣੇ ਸਾਡੇ ਕੋਲ ਬੈਠੀ ਆ, ਜਿਹਦੀ ਇੱਕ ਵੀਡੀਓ ਵੀ ਸਾਡੇ ਕੋਲ ਬਣੀ ਹੋਈ ਆ ਕਿ ਆਹ ਤੁਹਾਡੀ ਕੁੜੀ ਬੈਠੀ ਆ, ਜੇ ਤੁਹਾਨੂੰ ਕੁੜੀ ਚਾਹੀਦੀ ਆ ਤਾਂ ਤੁਹਾਨੂੰ ਪਹਿਲਾਂ ਪੋਕਸੋ ਐਕਟ ਦੇ ਵਿੱਚ ਸਾਡੇ ਨਾਲ ਰਾਜੀਨਾਮਾ ਕਰਨਾ ਪੈਣਾ ਆ। ਉਸ ਰਾਜੀਨਾਮਾ ਦਾ ਦਬਾਅ ਬਣਾਇਆ ਗਿਆ ਤੇ ਤੁਸੀਂ ਉਹ ਮਾਂ-ਬਾਪ ਦੀ ਮਾਨਸਿਕ ਸਥਿਤੀ ਜਾਣ ਸਕਦੇ ਆ ਕਿ ਕਿਵੇਂ ਦੀ ਹੋਊਗੀ, ਜਿਨ੍ਹਾਂ ਦੀ 12 ਸਾਲ ਦੀ ਇੱਕ ਬੱਚੀ, ਇੱਕ ਛੋਟੀ ਮਾਈਨਰ ਬੱਚੀ ਨੂੰ ਉਹਨਾਂ ਸਾਹਮਣੇ ਰੋਂਦੀ ਵਿਲਕਦੀ ਨੂੰ ਦਿਖਾਇਆ ਗਿਆ ਤੇ ਦਿਖਾ ਕੇ ਇੱਕ ਰਾਜੀਨਾਮੇ ਦਾ ਦਬਾਅ ਪਾ ਕੇ ਰਾਜੀਨਾਮਾ ਕਰਨ ਦੀ ਕੋਸ਼ਿਸ਼ ਕੀਤੀ ਕਿ ਜਦੋਂ ਰਾਜੀਨਾਮਾ ਨਹੀਂ ਹੋਇਆ ਤਾਂ ਰੋਂਦੀ ਕੁਰਲਾਉਂਦੀ ਕੁੜੀ ਨੂੰ ਉਹ ਬੰਦੇ ਫੇਰ ਵਾਪਸ ਲੈ ਗਏ। ਤੇ ਉਹ ਬਹੁਤ ਹੀ ਮਾਨਸਿਕ ਤੌਰ ਤੇ ਇੱਕ ਤੁਹਾਨੂੰ ਝੰਜੋੜ ਕਰਕੇ ਰੱਖਣ ਵਾਲੀ ਇੱਕ ਪ੍ਰਤੀਕਿਰਿਆ ਸੀਗੀ, ਇੱਕ ਸੋਚ, ਇੱਕ ਵਿਚਾਰ ਆਉਂਦਾ ਕਿ ਕਿਵੇਂ ਦੇ ਹਾਲਾਤ ਹੋਣਗੇ। ਜਦੋਂ ਮਾਂ-ਬਾਪ ਆਏ, ਮੇਰੇ ਕੋਲ ਆਏ ਸੀਗੇ ਤਾਂ ਬੜੇ ਦੁਖੀ ਸੀਗੇ। ਉਹਨਾਂ ਮਾਂ-ਬਾਪ, ਉਹਨਾਂ ਦੀ ਦਾਦੀ ਬਹੁਤ ਜ਼ਿਆਦਾ ਦੁਖੀ ਸੀ ਤੇ ਬਹੁਤ ਭਾਵੁਕ ਸੀਗੇ ਕਿ ਸਾਡੀ ਕੋਈ ਸਾਰ ਨਹੀਂ ਲੈ ਰਿਹਾ। ਤੇ ਜਦੋਂ ਮੈਂ ਉਹਨਾਂ ਨੂੰ ਨਾਲ ਲੈ ਕੇ ਗਿਆ, ਅਸੀਂ DSP ਸਾਹਿਬ ਨਾਲ ਅਪਰੋਚ ਕੀਤੀ, DSP ਬਲ ਸਾਹਿਬ ਨੇ ਬਹੁਤ ਵਧੀਆ ਰਿਸਪੌਂਸ ਦਿੱਤਾ ਤੇ ਤਤਕਾਲੀ ਉਹਨੇ ਐਕਸ਼ਨ ਲਿਆ ਅਤੇ ਚੌਂਕੀ ਇੰਚਾਰਜ ਨੂੰ ਅਤੇ ਥਾਣਾ ਫਿਲੌਰ ਨੂੰ ਤਤਕਾਲ ਤੌਰ ਤੇ ਕਿਹਾ ਕਿ ਜਲਦ ਤੋਂ ਜਲਦ ਕੁੜੀ ਨੂੰ ਲੱਭਿਆ ਜਾਵੇ। ਉਸ ਤੋਂ ਬਾਅਦ ਅਸੀਂ ਸੋਸ਼ਲ ਮੀਡੀਆ ਦਾ ਸਹਾਰਾ ਲਿਆ ਇਸ ਚੀਜ਼ ਨੂੰ ਉਭਾਰਨ ਦੇ ਲਈ। ਸੋਸ਼ਲ ਮੀਡੀਆ ਉੱਤੇ ਇੱਕ ਵੀਡੀਓ ਵਾਇਰਲ ਕੀਤੀ ਗਈ, ਜਿਹਦੇ ਵਿੱਚ ਸਾਰਾ ਘਟਨਾਕ੍ਰਮ ਤੋਂ ਲੋਕਾਂ ਨੂੰ ਜਾਣੂ ਕਰਾਇਆ ਗਿਆ, ਜਿਸ ਨੂੰ ਸਾਡੇ ਪੰਜਾਬ ਦੇ ਮਾਣਯੋਗ ਮਹਿਲਾ ਕਮਿਸ਼ਨ ਜੋ ਵਿੰਗ ਪੰਜਾਬ ਆ, ਉਹਨੇ ਇੱਥੇ ਸੂਓ ਮੋਟੋ ਨੋਟਿਸ ਲੈਂਦੇ ਹੋਏ ਤਤਕਾਲੀ ਐਕਸ਼ਨ ਕਰਦੇ ਹੋਏ SSP ਸਾਹਿਬ ਜਲੰਧਰ ਨੂੰ ਇਹਦੇ ਤੇ ਉਹਨਾਂ ਤੋਂ ਰਿਪੋਰਟ ਮੰਗੀ ਅਤੇ ਸਖਤ ਕਾਰਵਾਈ ਕਰਨ ਦੇ ਆਦੇਸ਼ ਦਿੱਤੇ, ਜਿਸ ਅਧੀਨ ਜਿਸ ਦੇ ਫਲਸਰੂਪ ਜੋ ਸੁਖਦ ਸੁਨੇਹਾ ਅੱਜ ਆਇਆ ਕਿ ਉਹ ਕੁੜੀ ਮਿਲ ਗਈ ਆ ਤੇ ਉਹ ਜਿਹੜਾ ਲੜਕਾ ਜਿਸ ਨੇ ਉਹਨੂੰ ਕਿਡਨੈਪ ਕੀਤਾ ਸੀ ਉਹ ਵੀ ਮਿਲ ਗਿਆ ਆ, ਜਿਸ ਦੇ ਨਾਲ ਜਿੱਥੇ ਪਰਿਵਾਰ ਨੇ ਇੱਕ ਬਹੁਤ ਆਰਾਮ ਦੀ ਇੱਕ ਸਾਹ ਲਿਆ ਆ, ਉਹਦੇ ਨਾਲ ਨਾਲ ਜੋ ਅਜੋਕਾ ਸਮਾਜ ਆ ਇਹਦੇ ਵਿੱਚ ਜੋ ਅਜਿਹੇ ਅਸਮਾਜਿਕ ਤੱਤ ਆ ਉਹਨਾਂ ਨੂੰ ਵੀ ਇੱਕ ਸਖਤ ਸੁਨੇਹਾ ਗਿਆ ਹੈ ਕਿ ਜੇ ਪ੍ਰਸ਼ਾਸਨ ਚਾਹਵੇ ਤਾਂ ਅਜਿਹੇ ਜਿਹੜੇ ਸ਼ਰਾਰਤੀ ਅਨਸਰ ਆ ਜਾਂ ਅਜਿਹੇ ਜਿਹੜੇ ਅਸਮਾਜਿਕ ਤੱਤ ਆ ਬਚ ਨਹੀਂ ਸਕਦੇ, ਪ੍ਰਸ਼ਾਸਨ ਦੇ ਕਾਨੂੰਨ ਦੇ ਹੱਥ ਬਹੁਤ ਲੰਬੇ ਹੁੰਦੇ ਆ।
ਅੱਛਾ, ਸੰਧੂ ਸਾਹਿਬ, ਕਦੋਂ ਦੀ ਬੱਚੀ ਜਿਹੜੀ ਹੈ ਪਰਿਵਾਰ ਤੋਂ ਦੂਰ ਸੀਗੀ, ਕਿਡਨੈਪ ਕੀਤੀ ਹੈ ਜਾਂ ਜੋ ਵੀ ਮਾਮਲਾ ਸੀਗਾ, ਕਦੋਂ ਦੀ ਘਰ ਤੋਂ ਬੱਚੀ ਜਿਹੜੀ ਗਈ ਹੋਈ ਸੀ?
ਇਹ ਜਿਹੜੀ ਬੱਚੀ ਦੂਸਰੀ ਵਾਰੀ ਗਈ ਆ, ਇਹ 4 ਅਪ੍ਰੈਲ ਦੀ ਗਈ ਹੋਈ ਆ ਬੱਚੀ। 4 ਅਪ੍ਰੈਲ ਤੋਂ ਬਾਅਦ ਇਹ ਬੱਚੀ ਨੂੰ ਅੱਜ ਤੱਕ ਜਿਹੜੀ ਹਲੇ ਤੱਕ ਉਹਨੀ ਮਾਂ-ਬਾਪ ਨੇ ਉਹਨੀ ਬੱਚੀ ਨੂੰ ਦੇਖਿਆ ਨਹੀਂ। ਸਿਰਫ ਉਦੋਂ ਹੀ ਦੇਖਿਆ ਜਦੋਂ ਕਿਡਨੈਪਰ ਦੇ ਚੁੰਗਲ ਦੇ ਵਿੱਚ ਸੀਗੀ ਜਾਂ ਜਿਹੜੇ ਸ਼ਰਾਰਤੀ ਅਨਸਰ ਆ ਉਹਨਾਂ ਦੇ ਜਦੋਂ ਪੋਜੈਸ਼ਨ 'ਚ ਸੀਗੀ, ਉਸ ਵਕਤ ਦਾ ਹੀ ਕੁੜੀ ਨੂੰ ਦੇਖਿਆ ਹੋਇਆ ਆ ਤੇ ਉਹਨਾਂ ਦੇ ਮਾਂ-ਬਾਪ ਬਹੁਤ ਭਾਵੁਕ ਸੀਗੇ। ਅੱਜ ਵੀ ਆਏ ਆ, ਅੱਜ ਆ ਕੇ ਦਫ਼ਤਰ ਆ ਗਏ ਆ ਤੇ ਅੱਜ ਬਹੁਤ ਖੁਸ਼ ਸੀਗੇ ਤੇ ਖੁਸ਼ ਦੇ ਨਾਲ ਨਾਲ ਉਹਨਾਂ ਦੀ ਅੱਖਾਂ ਦੇ ਵਿੱਚ ਅੱਥਰੂ ਵੀ ਸੀਗੇ ਕਿ ਸਾਡੀ ਬੱਚੀ ਜਿਹੜੀ ਆ, ਸ਼ੁਕਰ ਆ ਉਸ ਵਾਹਿਗੁਰੂ ਦਾ, ਉਸ ਭਗਵਾਨ ਦਾ, ਨਾਲ ਪੰਜਾਬ ਪੁਲਿਸ ਦਾ, ਜਿਨ੍ਹਾਂ ਦੇ ਉੱਦਮ ਦੇ ਸਦਕਾ, ਨਾਲ ਪੰਜਾਬ ਮਹਿਲਾ ਵਿੰਗ, ਜਿਹੜੇ ਲੇਡੀ ਮਹਿਲਾ ਵਿੰਗ ਦੇ ਵਿਭਾਗ ਆ, ਉਹਨਾਂ ਦਾ ਬਹੁਤ ਬਹੁਤ ਉਹਨੇ ਧੰਨਵਾਦ ਕੀਤਾ ਕਿ ਜਿਸ ਦੇ ਨਾਲ ਕੁੜੀ ਜਿਹੜੀ ਉਹਨਾਂ ਨੂੰ ਮਿਲ ਸਕੀ ਆ।
ਅੱਛਾ, 4 ਤਰੀਕ ਤੇ ਤੁਸੀਂ ਕਹਿੰਦੇ 4 ਅਪ੍ਰੈਲ ਦੇ ਗਏ ਸੀ ਤੇ ਪਰਿਵਾਰ ਵੱਲੋਂ ਕੋਈ ਪੁਲਿਸ ਕੰਪਲੇਂਟ ਨਹੀਂ ਉਦੋਂ ਤੱਕ ਫਾਈਲ ਕੀਤੀ ਗਈ ਸੀ, 4 ਤਰੀਕ ਜਾਂ 5 ਤਰੀਕ ਜਾਂ?
ਇੱਕ ਜਿਹੜੀ ਇਹ ਆਪਾਂ ਨੂੰ ਇੱਕ ਇਹ ਚੀਜ਼ ਮੰਨਣੀ ਪੈਣੀ ਆ ਕਿ ਜਿਹੜੀ ਪੰਜਾਬ ਦੇ ਵਿੱਚ ਪੁਲਿਸ ਆ ਜਾਂ ਜੋ ਵੀ ਕੋਈ ਵੀ ਅਦਾਰਾ ਹੈ, ਇਹਦੇ ਵਿੱਚ ਕਿਸੇ ਗਰੀਬ ਦੀ ਸੁਣਵਾਈ ਨਹੀਂ ਹੈਗੀ। ਉਹ ਪਰਿਵਾਰ ਨੇ ਇੱਕ ਵਾਰੀ ਨਹੀਂ, 10-10 ਚੱਕਰ ਮਾਰੇ ਆ, ਜਿਹੜੇ ਚੌਂਕੀ ਆਪਣੇ ਦੇ ਚੌਂਕੀ ਗੰਨੇ ਪਿੰਡ ਦੇ ਵਿੱਚ ਕਈ ਚੱਕਰ ਮਾਰੇ ਆ, ਪਰ ਉਹਨਾਂ ਦੀ ਕਿਸੇ ਵੀ ਸੁਣਵਾਈ ਨਹੀਂ ਸੀ। ਤੇ ਬੱਚੇ ਜਿਹੜੇ ਆ, ਜਿਹੜੇ ਉੱਥੇ ਦੇ ਚੌਂਕੀ ਇੰਚਾਰਜ ਸੀਗੇ, ਉਹਨੇ ਕੋਈ ਉਹਦੀ ਗੱਲ ਨੂੰ ਸੀਰੀਅਸ ਨਹੀਂ ਲਿਆ। ਦੇਖੋ, ਪੋਕਸੋ ਐਕਟ ਦੇ ਵਿੱਚ ਮਾਮਲਾ ਦਰਜ ਹੋਵੇ, ਉਸ ਤੋਂ ਬਾਅਦ ਫਿਰ ਇੱਕ FIR ਦਰਜ ਕਰਨ ਤੱਕ ਦਾ ਮਾਮਲਾ ਆ ਜਾਵੇ, ਬੱਚਾ ਫਿਰ ਗਾਇਬ ਹੋ ਗਏ ਤੇ ਉਹਨਾਂ ਦੇ ਜਿਹੜੇ ਜ਼ਮੀਰ ਆ ਜਾਗੇ ਨਹੀਂ। ਤੇ ਉਹਨਾਂ ਅਜਿਹੇ ਜਿਹੜੇ ਇਨਸਾਨਾਂ ਦੇ ਨਾਲ ਨਾਲ ਸਾਡੇ ਕੋਲ ਸਾਡੇ ਜਿੱਦਾਂ ਪੁਲਿਸ ਅਧਿਕਾਰੀ ਫਿਲੌਰ ਦੇ SHO ਆ ਜਾਂ ਜਿਹੜੇ ਸਾਡੇ DSP ਬਲ ਸਾਹਿਬ ਆ, ਇੱਦਾਂ ਦੇ ਇਨਸਾਨ ਵੀ ਹੈਗੇ ਆ ਜਿਹਨੀ ਇਸ ਚੀਜ਼ ਦੇ ਉੱਤੇ ਤਤਕਾਲੀ ਇੱਕ ਐਕਸ਼ਨ ਲਿਆ ਤੇ ਜਿਸ ਦੇ ਨਾਲ ਕੁੜੀ ਨੂੰ ਜਿਹੜਾ ਬਰਾਮਦ ਕੀਤਾ ਜਾ ਸਕਿਆ।
ਨਹੀਂ, ਅੱਜ 17 ਤਰੀਕ ਤਕਰੀਬਨ ਹੋ ਗਈ ਹੈ ਨਾ ਜੀ। ਤੇ ਤਕਰੀਬਨ 13-14 ਦਿਨ ਦਾ ਸਮਾਂ ਬਣ ਜਾਂਦਾ ਹੈ।
ਬਿਲਕੁਲ।
ਤੇ ਇਹਦੇ ਵਿੱਚ ਜੇ ਸੋਸ਼ਲ ਮੀਡੀਆ ਦਾ ਸਹਾਰਾ ਨਾ ਲੈਂਦੇ ਜਾਂ ਪਰਿਵਾਰ ਤੁਹਾਡੇ ਤੱਕ ਪਹੁੰਚ ਨਾ ਕਰਦਾ, ਤੇ ਫਿਰ ਪਰਿਵਾਰ ਕਿੱਥੇ ਖੜਾ ਸੀਗਾ, ਬੱਚੀ ਕਿੱਥੇ ਸੀਗੀ, ਕਿਸੇ ਨੂੰ ਕੋਈ ਪਰਵਾਹ ਨਹੀਂ। ਤੇ ਫਿਰ ਇਹ ਅਜਿਹੇ ਜੇ ਚੌਂਕੀ ਉਸ ਪਿੰਡ ਦੇ ਵਿੱਚ ਪੁਲਿਸ ਨੇ ਖੋਲ੍ਹੀ ਹੈ, ਲੋਕਾਂ ਨੂੰ ਇਨਸਾਫ ਦਿਵਾਉਣ ਲਈ ਖੋਲ੍ਹੀ ਹੈ, ਜੇਕਰ ਅਜਿਹੇ ਚੌਂਕੀ ਦੇ ਵਿੱਚ ਜੇ ਸੁਣਵਾਈ ਨਹੀਂ ਹੋਣੀ ਤਾਂ ਫਿਰ ਉਹਦਾ ਫਾਇਦਾ ਕੀ ਹੈ? ਜਾਂ ਜਿਹੜੇ ਅਣਗਹਿਲੀ ਵਰਤੀ ਹੈ, ਲਾਪਰਵਾਹੀ ਵਰਤੀ ਹੈ, ਉਸ ਮੁਲਾਜ਼ਮ ਦੇ ਖਿਲਾਫ ਕਾਰਵਾਈ ਕਿਉਂ ਨਹੀਂ ਹੋਣੀ ਚਾਹੀਦੀ?
ਬਿਲਕੁਲ ਜੀ, ਬਿਲਕੁਲ, ਮੈਂ ਇਸ ਗੱਲ ਨਾਲ ਤੁਹਾਡੀ ਨਾਲ ਬਿਲਕੁਲ ਸਹਿਮਤ ਹਾਂ। ਮੈਂ ਪੁਲਿਸ ਪ੍ਰਸ਼ਾਸਨ ਤੋਂ ਵੀ ਅਸੀਂ ਅਪੀਲ ਕਰਦੇ ਹਾਂ ਕਿ ਜੇਕਰ ਇੱਕ 100 ਗਜ਼ ਦੀ, ਉਹਨਾਂ ਦੇ ਘਰ ਤੋਂ 100 ਗਜ਼ ਦੀ ਦੂਰੀ ਤੇ ਚੌਂਕੀ ਆ, ਤੇ ਪਰਿਵਾਰ ਵਾਲੇ ਨੇ ਜਦੋਂ ਵੀ ਜਾ ਕੇ ਚੌਂਕੀ ਨਾਲ ਰਾਬਤਾ ਕਾਇਮ ਕਰਨ ਦੀ ਕੋਸ਼ਿਸ਼ ਕੀਤੀ, ਚੌਂਕੀ ਇੰਚਾਰਜ ਦਾ ਜਾਂ ਉੱਥੇ ਦੇ ਜੋ ਸਟਾਫ ਆ, ਉਹਨਾਂ ਦਾ ਜਿਹੜਾ ਬਿਹੇਵ ਆ, ਕੋਈ ਬਹੁਤ ਵਧੀਆ ਨਹੀਂ ਰਿਹਾ। ਹਮੇਸ਼ਾ ਹੀ ਉਹਨੇ ਉਹਨਾਂ ਨੂੰ ਲਤਾੜਿਆ ਆ। ਈਵਨ ਜਦੋਂ ਸੈਕੰਡ ਟਾਈਮ ਜਦੋਂ ਉਹਨਾਂ ਨੂੰ ਜਦੋਂ ਦਰਖਾਸਤ ਲਿਖ ਕੇ ਦੇਣ ਗਏ, ਉਦੋਂ ਵੀ ਉੱਥੇ ਦੇ ਮੁਲਾਜ਼ਮਾਂ ਨੇ ਉਹਨਾਂ ਨਾਲ ਮਿਸਬਿਹੇਵ ਕੀਤਾ, ਦੁਰਵਿਵਹਾਰ ਕੀਤਾ। ਉਦੋਂ ਵੀ ਉਹਨੇ ਮੈਨੂੰ ਫੋਨ ਕੀਤਾ ਤਾਂ ਮੈਂ ਮਿੰਟ ਦੇ ਵਿੱਚ ਉੱਥੇ ਜਦੋਂ ਪਹੁੰਚਿਆ ਤਾਂ ਉੱਥੋਂ ਜਾ ਚੁੱਕੇ ਸੀਗੇ ਜਿਹੜੇ ਪੁਲਿਸ ਮੁਲਾਜ਼ਮ ਆ। ਤੇ ਮੈਨੂੰ ਉੱਥੇ ਦੇ ਆਸੇ-ਪਾਸੇ ਨੇ ਦੱਸਿਆ ਕਿ ਜਿਹੜੇ ਪੁਲਿਸ ਮੁਲਾਜ਼ਮ ਆ, ਉਹਨੇ ਸ਼ਰਾਬ ਪੀਤੀ ਹੋਈ ਸੀਗੀ, ਜਿਹੜੀ ਬਹੁਤ ਹੀ ਇੱਕ ਘਿਨਾਉਣੀ, ਇੱਕ ਅਜਿਹਾ ਜਿਹੜਾ ਵਰਤਾਰਾ ਉਹਨੇ ਕੀਤਾ ਕਿ ਮਾਂ-ਬਾਪ ਦਾ ਜਿਹੜਾ ਭਰੋਸਾ ਕਾਨੂੰਨ ਤੋਂ ਉੱਠ ਚੁੱਕਾ ਸੀਗਾ। ਤੇ ਪਰ ਕਿਉਂਕਿ ਅਸੀਂ ਉਸ ਦੀ ਕੰਪਲੇਂਟ ਤਾਂ ਨਹੀਂ ਕੀਤੀ ਕਰਕੇ ਉਸ ਟਾਈਮ ਸਾਡੀ ਪ੍ਰਾਇਓਰਟੀ ਸੀਗੀ ਕਿ ਬੱਚੀ ਨੂੰ ਜਿਹੜਾ ਉਹ ਪਹਿਲੋਂ ਮਾਂ-ਬਾਪ ਨਾਲ ਮਿਲਾਉਣਾ ਪ੍ਰਾਇਓਰਟੀ ਸੀਗੀ। ਹੁਣ ਅਸੀਂ ਉਸ ਚੀਜ਼ ਦੇ ਜ਼ਰੂਰ DSP ਸਾਹਿਬ ਦੇ ਨਾਲ ਇੱਕ ਵਾਰੀ ਸਾਡਾ ਵਫਦ ਜਾਊਗਾ, ਉਹਨਾਂ ਨਾਲ ਇਸ ਗੱਲ ਤੇ ਡਿਸਕਸ਼ਨ ਕੀਤੀ ਜਾਊਗੀ ਕਿ ਚੌਂਕੀ ਇੰਚਾਰਜ ਸਾਹਿਬ ਦੇ ਉੱਤੇ ਜੋ ਵੀ ਗੱਲ, ਜੋ ਵੀ ਧਾਰਾ ਬਣਦੀ ਆ, ਉਹਦੇ ਥਰੂ ਕਾਰਵਾਈ ਕੀਤੀ ਜਾਣੀ ਚਾਹੀਦੀ ਆ।
ਚਲੋ, ਬਹੁਤ ਮੁਬਾਰਕ ਵੀ ਹੈ ਤੁਹਾਨੂੰ, ਧੰਨਵਾਦ ਵੀ ਹੈ। ਪਰਿਵਾਰ ਵੀ ਅੱਜ ਕਹਿੰਦੇ ਆਇਆ ਸੀਗਾ, ਖੁਸ਼ੀ ਦੇ ਵਿੱਚ ਹੈ, ਮੂੰਹ ਮਿੱਠਾ ਵੀ ਕਰਾ ਕੇ ਗਿਆ ਤੁਹਾਡਾ, ਕਿਉਂਕਿ ਉਹਨਾਂ ਦੀ ਬੱਚੀ ਜਿਹੜੀ ਹੈ ਸੁਨੇਹਾ ਉਹਨਾਂ ਨੂੰ ਮਿਲ ਗਿਆ ਹੈ ਕਿ ਪੁਲਿਸ ਨੇ ਬਰਾਮਦ ਕਰ ਲਈ ਹੈ, ਚਾਹੇ ਉਹ ਦੋਸ਼ੀ ਵੀ ਹੈ ਜਿਹੜਾ ਉਹ ਵੀ ਹੁਣ ਫੜ ਲਿਆ ਹੈ। ਧੰਨਵਾਦ ਤੁਹਾਡਾ, ਤੁਸੀਂ ਇੱਕ ਪਰਿਵਾਰ ਨੂੰ ਆ ਜਿਹੜਾ ਉਹਨਾਂ ਬੱਚਾ ਜਿਹੜਾ ਵਾਪਸ ਕਰਾਇਆ, ਇੱਕ ਤੁਹਾਡਾ ਆਵਾਜ਼ ਚੱਕਣ ਦੇ ਨਾਲ ਜਿਹੜਾ ਹੈ। ਇਸ ਨਾਲ ਰਜਿੰਦਰ ਸੰਧੂ, ਜਿਨ੍ਹਾਂ ਦੀ ਬਦੌਲਤ ਅੱਜ ਇੱਕ ਬੱਚੀ ਜਿਹੜੀ ਆ ਆਪਣੇ ਪਰਿਵਾਰ ਦੇ ਹੁਣ ਹਵਾਲੇ ਹੋਣ ਜਾ ਰਹੀ ਹੈ। ਸਹੀ ਸਲਾਮਤ ਜਿਹੜੀ ਆ ਬੱਚੇ ਨੂੰ ਪੁਲਿਸ ਨੇ, ਫਿਲੌਰ ਪੁਲਿਸ ਨੇ ਜਿਹੜੀ ਹੈ ਹੁਣ ਬਰਾਮਦ ਕਰ ਲਿਆ ਹੈ ਤੇ ਜਿਹੜਾ ਪਰਿਵਾਰ ਦੇ ਸਪੁਰਦ ਹੈ, ਕੁਛ ਹੀ ਸਮੇਂ ਬਾਅਦ ਜਿਹੜਾ ਉਹ ਬੱਚੇ ਨੂੰ ਕਰ ਦਿੱਤਾ ਜਾਊਗਾ। ਹਨੀ ਦੇ ਨਾਲ ਮਨੀਸ਼ ਬਾਵਾ, ਫਿਲੌਰ।